Punjabiyat ਵਿੱਚੋਂ ਕਲਮ ਜਨਾਬ Dev sarawan wala ਦੀ। ਮੱਲਮ। ਦਿਲ ਦੇ ਜ਼ਖਮਾਂ ਤੇ ਕੋਈ ਮੱਲਮ ਲਾਵੇ ਨਾ, ਟੁੱਟੇ ਹੋਏ ਦਿਲ ਨੂੰ ਕੋਈ ਅਪਣਾਵੇ ਨਾ। ਚੂਰ ਹੋਇਆ ਦਿਲ ਫਿਰ ਜੁੜ ਪਾਵੇ ਨਾ, ਸਾਰੀ - ਸਾਰੀ ਰਾਤ ਫਿਰ ਨੀਂਦ ਆਵੇ ਨਾ। ਦੁਖੀ - ਦੁੱਖੀ ਮਨ ਰਵੇ ਫਿਰ ਸੱਜਣਾ ਦਾ, ਮਨ ਬੇਚੈਨ ਨੂੰ ਕਦੇ ਚੈਨ ਆਵੇ ਨਾ। ਆਤਮਾ ਅੰਦਰੇ ਅੰਦਰ ਚੀਕਾਂ ਮਾਰੇ, ਪਰ ਚੰਦਰਾ ਚੀਕ ਕੋਈ ਸੁਣ ਪਾਵੇ ਨਾ। ਅੱਖੀਆਂ ਲਾ ਕੇ ਬਹੁਤ ਰੋਈਆਂ, ਬਦਨਾਮੀ ਹੁਣ Dev ਸਰਾਵਾਂ ਤੋਂ ਝੱਲੀ ਜਾਵੇ ਨਾ। ਇਸ਼ਕ ਦਾ ਪੈਂਡਾ ਤਾਂ ਬਹੁਤ ਲੰਬਾ ਏ, ਹਰ ਕੋਈ ਇਹਨੂੰ ਤੈਅ ਕਰ ਪਾਵੇ ਨਾ। ਦਿਲ ਦੇ ਜ਼ਖਮਾਂ ਉੱਤੇ ਕੋਈ ਮੱਲਮ ਲਾਵੇ ਨਾ, ਟੁੱਟੇ ਹੋਏ ਦਿਲ ਨੂੰ ਕੋਈ ਅਪਣਾਵੇ ਨਾ। ਦਿਲ ਦੇ ਜ਼ਖਮਾਂ ਤੇ ਕੋਈ ਮੱਲਮ ਲਾਵੇ ਨਾ, ਟੁੱਟੇ ਹੋਏ ਦਿਲ ਨੂੰ ਕੋਈ ਅਪਣਾਵੇ ਨਾ।